ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੀ ਇੱਕ ਵੀਡੀਓ ਦਾ ਮਸਲਾ ਖਾਸਾ ਭਖਿਆ। ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਉਹ ਕੁਝ ਇਹੋ ਜਿਹਾ ਬੋਲ ਗਏ, ਜਾਂ ਕਹਿ ਲਈਏ ਕਥਿਤ ਤੌਰ ਦੇ ਉੱਤੇ ਉਹ ਕੁਝ ਇਹੋ ਜਿਹਾ ਬੋਲ ਗਏ ਜਿਹੜਾ ਆਪੱਤੀਜਨਕ ਸੀ, ਔਰ ਉਸ ਤੋਂ ਬਾਅਦ ਖਾਸਾ ਵਿਵਾਦ ਭਖਿਆ। ਉਹ ਵਿਵਾਦ ਇਸ ਹੱਦ ਤੱਕ ਭਖਿਆ ਕਿ ਵਿਰੋਧੀ ਧਿਰਾਂ ਦੇ ਕੁਝ ਵੱਡੇ ਲੀਡਰਾਂ ਦੇ ਉੱਤੇ ਪਰਚੇ ਕਰਾ ਦਿੱਤੇ ਗਏ। ਪਰ ਹੁਣ ਦਿੱਲੀ ਦੀ ਵਿਧਾਨ ਸਭਾ ਦੇ ਸਪੀਕਰ ਵਿਜੇ ਇੰਦਰ ਗੁਪਤਾ ਨੇ ਇੱਕ ਵੱਡਾ ਖੁਲਾਸਾ ਕਰ ਦਿੱਤਾ। ਉਸ ਵੀਡੀਓ ਦਾ ਜਾਂ ਉਸ ਡਿਊਰੇਸ਼ਨ ਦਾ ਕਹਿੰਦੇ ਇੱਕ ਫੋਰੈਂਸਿਕ ਐਗਜ਼ਾਮੀਨੇਸ਼ਨ ਕਰਵਾਇਆ ਔਰ ਉਸ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਹੈ ਕਿ ਜਿਸ ਵੀਡੀਓ ਨੂੰ, ਆਤਿਸ਼ੀ ਦੀ ਜਿਹੜੀ ਵੀਡੀਓ ਨੂੰ ਡਾਕਟਰਡ ਕਿਹਾ ਜਾ ਰਿਹਾ ਸੀ, ਜਿਸ ਨੂੰ ਫੈਬਰੀਕੇਟਡ ਕਿਹਾ ਜਾ ਰਿਹਾ ਸੀ, ਉਹ ਅਸਲ ਦੇ ਵਿੱਚ ਡਾਕਟਰਡ ਜਾਂ ਫੈਬਰੀਕੇਟਡ ਨਹੀਂ ਹੈ। ਇਹ ਗੱਲਾਂ ਵਿਜੇ ਇੰਦਰ ਗੁਪਤਾ ਨੇ ਆਪਣੇ ਇੱਕ ਬਿਆਨ ਦੇ ਵਿੱਚ ਜਾਰੀ ਕੀਤੀਆਂ, ਜੋ ਇਸ ਵੇਲੇ ਜ਼ਿਆਦਾਤਰ ਲੋਕ ਸੁਣ ਵੀ ਰਹੇ ਨੇ, ਸਮਝ ਰਹੇ ਨੇ ਕਿ ਕੀ ਕੁਝ ਹੋ ਰਿਹਾ ਤੇ ਕੀ ਕੁਝ ਹੋ ਸਕਦਾ। ਹੁਣ ਇਹੀ ਗੱਲਾਂ ਦੇ ਉੱਤੇ ਵਿਚਾਰ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਗੋਤਰਾ। ਗੋਤਰਾ ਸਾਹਿਬ, one india punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਸਾਬਕਾ ਮੁੱਖ ਮੰਤਰੀ ਆਤਿਸ਼ੀ ਦੀ ਉਸ ਵੀਡੀਓ ਦੇ ਉੱਤੇ ਵਿਵਾਦ ਭਖਿਆ, ਹੁਣ ਵਿਜੇ ਇੰਦਰ ਗੁਪਤਾ ਨੇ ਇੱਕ ਵੱਡਾ ਖੁਲਾਸਾ ਕਰ ਦਿੱਤਾ ਹੈ। ਪਰ ਸਵਾਲ ਇਹ ਹੈ ਕਿ ਹੁਣ ਅੱਗੇ ਕੀ, ਹੁਣ ਕੀ ਹੋਵੇਗਾ ਜਾਂ ਕੀ ਹੋ ਸਕਦਾ, ਇੱਥੋਂ ਸ਼ੁਰੂ ਕਰਦੇ ਹਾਂ।
ਗੱਲ ਇਦਾਂ ਕਿ ਕਾਰਵਾਈ ਕਿਤੇ ਦੀ, ਪਹਿਲੀ ਗੱਲ ਤੇ ਸਾਡੀ ਪੁਲਿਸ ਦਾ ਜਾਂ ਸਾਡੀ ਸਰਕਾਰ ਦਾ ਉਹਦੇ ਚ ਇੱਥੇ ਕੋਈ ਪਰਚੇ ਵਾਲੀ ਗੱਲ ਤੇ ਕੋਈ ਬਣਦੀ ਨਹੀਂ ਸੀ। ਮਸਲਾ ਵਿਧਾਨ ਸਭਾ ਦਾ, ਉੱਥੇ ਸਪੀਕਰ ਕੀ ਅਲਾਉ ਕਰਦਾ ਕਿ ਨਹੀਂ ਕਰਦਾ, ਕੀ ਕਰਨਾ ਕੀ ਨਹੀਂ ਕਰਨਾ, ਉਹ ਉਸ ਵਿਧਾਨ ਸਭਾ ਦਾ ਜਿਹੜਾ ਅੰਦਰ ਵਾਲਾ ਮੈਟਰ ਹੈ, ਉਹਨੂੰ ਬਾਹਰ ਪਹਿਲੀ ਗੱਲ ਤੇ ਲਿਆਉਣ ਵਾਲੀ ਗਲਤ ਗੱਲ। ਲਿਆਉਣ ਤੋਂ ਬਾਅਦ ਫਿਰ ਤੁਸੀਂ ਦੂਜਾ ਪਰਚਾ ਜਿਹੜਾ ਲਿਆ ਕੇ ਸਾਡੇ ਡੀਜੀਪੀ ਸਾਹਿਬ ਨੇ ਪਰਚਾ ਕਰਾ ਦਿੱਤਾ ਸਾਡੇ ਜਲੰਧਰ ਦੇ ਵਿੱਚ। ਹੁਣ ਗੱਲ ਇੱਥੇ ਆ ਗਈ ਵੀ ਸਾਡੀ ਪੁਲਿਸ ਦੇ ਘੇਰੇ ਦੇ ਵਿੱਚ ਆ ਗਈ ਨਾ।
ਜੀ।
ਅਫਸਰਾਂ ਨੇ ਜਾਂ ਸਰਕਾਰਾਂ ਨੇ ਪੱਲਾ ਝਾੜ ਦੇਣਾ, ਅਫਸਰਾਂ ਸਰਕਾਰਾਂ ਨੇ ਪੱਲਾ ਇਹ ਕਰਕੇ ਝਾੜ ਦੇਣਾ ਵੀ ਸਾਡਾ ਕੰਮ ਥੋੜੀ ਹੈ, ਡੀਜੀਪੀ ਦਾ ਕੰਮ ਸੀ। ਤੇ ਡੀਜੀਪੀ ਸਾਹਿਬ ਨੇ ਪੱਲਾ ਇਹ ਗੱਲ ਕਰਕੇ ਝਾੜ ਦੇਣਾ, ਇਹ ਮੇਰਾ ਕੰਮ ਨਹੀਂ ਹੈਗਾ ਤੇ ਥੱਲੇ ਵਾਲਿਆਂ ਨੇ ਸੋਚਣਾ ਚਾਹੀਦਾ। ਹੁਣ ਪਰਚਾ ਪਹਿਲੀ ਗੱਲ ਤੇ ਜਿਹੜਾ ਕਹਿੰਦੇ ਪਰਚਾ ਉਹ ਤੇ ਦਿੱਤਾ, ਅੱਜ ਤੱਕ ਇਹ ਪਰਚਾ ਇਹਨਾਂ ਨੇ ਬਾਹਰ ਹੀ ਨਹੀਂ ਨਿਕਲਣ ਦਿੱਤਾ। ਪਰਚਾ ਦਿੱਤੇ ਦਾ ਜ਼ਰੂਰ ਕਹਿਤਾ ਵੀ ਦਿੱਤਾ। ਹੁਣ ਜੇ ਸਾਈਬਰ ਦਾ ਕੰਮ ਸੀ ਤੇ ਸਾਈਬਰ ਸੈੱਲ ਦੇ ਵਿੱਚ ਪਰਚਾ ਦਾ ਸਾਈਬਰ ਸੈੱਲ ਵਾਲਿਆਂ ਉਹਨਾਂ ਦਿੱਤਾ, ਇਹਦਾ ਮਤਲਬ ਤੇ ਪਹਿਲਾਂ ਡੀਜੀਪੀ ਸਾਈਬਰ ਜਿਹੜੇ ਲੱਗੇ ਸਾਡੇ ਉਹਨਾਂ ਦੇ ਨਾਲ ਮਿਲ ਕਾਰਵਾਈ ਹੋਣੀ ਚਾਹੀਦੀ। ਉਸ ਤੋਂ ਬਾਅਦ ਪਰਚਾ ਹੋਇਆ ਜਲੰਧਰ ਦੇ ਵਿੱਚ, ਇਹਦਾ ਮਤਲਬ ਜਲੰਧਰ ਦਾ ਜਿਹੜਾ ਸਾਈਬਰ ਦਾ ਇੰਚਾਰਜ ਹੈ ਉਹਦੇ ਤੇ ਗੱਲਬਾਤ ਆਈ, ਉਹਨਾਂ ਨੇ ਪਰਚਾ ਦਿੱਤਾ। ਹੁਣ ਗੱਲ ਤੇ ਇਹ ਆ ਵੀ ਪੁਲਿਸ ਸਾਰੀ ਘੇਰੇ 'ਚ ਤੇ ਫਸ ਗਈ ਨਾ। ਹੁਣ ਅਗਲੀ ਜਾਂਚ ਜਿਹੜੀ ਉਹ ਹੋਣੀ ਬਾਅਦ ਦੀ ਗੱਲ ਹੈ, ਪਰ ਇਹਨਾਂ ਨੇ ਪਰਚਾ ਦੇ ਦਿੱਤਾ ਜੀ। ਮਤਲਬ ਮੈਨੂੰ ਇਹ ਗੱਲ ਦਾ ਜਵਾਬ ਦਿੱਤਾ ਜਾਵੇ, ਮੈਂ ਛੋਟੀ ਜਿਹੀ ਗੱਲ ਜਿਹੜੇ ਪੁਲਿਸ ਦੇ ਤਰੀਕੇ ਵਾਲੀ ਲੈ ਲੈਂਦਾ, ਵਾਰਦਾਤ ਦਿੱਲੀ ਦੀ ਤੇ ਪਰਚਾ ਜਲੰਧਰ ਕਿੱਦਾਂ ਹੋਊਗਾ? ਪਹਿਲਾਂ ਮੈਨੂੰ ਇਸ ਗੱਲ ਦਾ ਮੈਂ ਜਵਾਬ ਪੁੱਛਣਾ, ਮੈਨੂੰ ਇਸ ਗੱਲ ਦਾ ਜਵਾਬ।
ਜੀ।
ਇਹ ਕਾਰਵਾਈ ਤੇ ਦਿੱਲੀ ਦੇ ਵਿੱਚ ਹੋਈ, ਜੋ ਵੀ ਕੁਝ ਹੋਇਆ, ਜੋ ਵੀ ਕੁਝ ਵਿਧਾਨ ਸਭਾ ਦੇ ਵਿੱਚ ਹੋਇਆ, ਤੇ ਪਰਚਾ ਤੁਸੀਂ ਜਲੰਧਰ ਦਿੰਦੇ ਪਏ ਲਿਆ।
ਜੀ।
ਫਿਰ ਕੱਲ ਪ੍ਰੈਸ ਕਾਨਫਰੰਸ ਹੋਈ, ਡੀਜੀਪੀ ਸਾਹਿਬ ਨੂੰ ਪ੍ਰੈਸ ਮੀਡੀਆ ਸਵਾਲ ਪੁੱਛਦਾ ਵੀ ਡੀਜੀਪੀ ਸਾਹਿਬ, ਵੀ ਇਹਨਾਂ ਇਹਨਾਂ ਗੱਲਾਂ ਦਾ ਜਵਾਬ ਦਿਓ। ਵੀ ਇੱਕ ਆਡੀਓ ਲੀਕ ਹੋਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਪਟਿਆਲੇ ਦੀ ਸੀ।
ਜੀ ਜੀ ਜੀ
ਕੋਈ ਵੀਡੀਓ ਸੀ, ਹੋਰ ਵੀ ਇੱਕ ਦੋ ਦੋ ਚਾਰ ਸਵਾਲ ਡੀਜੀਪੀ ਸਾਹਿਬ ਨੂੰ ਪੁੱਛੇ ਤੇ ਡੀਜੀਪੀ ਸਾਹਿਬ ਆਪਣੀ ਏਬੀਸੀ ਬੋਲ ਕੇ ਚਲੇ ਗਏ। ਪ੍ਰੈਸ ਵਾਲਿਆਂ ਨੂੰ ਕਹਿੰਦੇ ਨੋ ਕਮੈਂਟਸ ਜੀ। ਇਹਦਾ ਮਤਲਬ ਇਹ ਵੀ ਪ੍ਰੈਸ ਕੁਝ ਨਹੀਂ ਬੋਲ ਸਕਦੀ, ਤੁਸੀਂ ਕੁਝ ਨਹੀਂ ਸਵਾਲ ਕਰ ਸਕਦੇ। ਜੋ ਡੀਜੀਪੀ ਸਾਹਿਬ ਨੇ ਕਹਿਤਾ ਉਹ ਸਭ ਕੁਝ ਸਹੀ ਹੈ। ਪ੍ਰੈਸ ਮੀਡੀਆ ਜੋ ਮਰਜ਼ੀ ਕਹੇ, ਉਹਦਾ ਕੋਈ ਜਵਾਬ ਨਹੀਂ। ਉਹ ਜੋ ਆਪਣੀ ਲਿਖ ਕੇ ਏਬੀਸੀ, ਸ਼ਾਇਦ ਇਸ ਤੋਂ ਪਹਿਲਾਂ ਵੀ ਸ਼ਾਇਦ ਤੁਸੀਂ ਸੁਣਿਆ ਹੋਣਾ, 1.5 ਕੁ 2 ਮਿੰਟ ਦੀ ਇੱਕ ਵਾਰੀ ਵੀਡੀਓ ਹੋਈ ਸੀ ਜਦੋਂ ਕਰਨਲ ਬਾਠ ਦਾ ਮਸਲਾ ਉੱਠਿਆ, ਉਦੋਂ ਵੀ ਬੋਲ ਕੇ ਜੇ ਪ੍ਰੈਸ ਨੇ ਕੋਈ ਸਵਾਲ ਪੁੱਛਿਆ, ਨੋ ਕਮੈਂਟਸ। ਇਹ ਕੋਈ ਗੱਲ ਥੋੜੀ ਯਾਰ, ਇਹ ਕੀ ਜਵਾਬ ਇਹਦਾ? ਇਹਦਾ ਮਤਲਬ ਤੇ ਇਹ ਤੇ ਪੁਲਿਸ ਰਾਜ ਹੋ ਗਿਆ। ਫਿਰ ਗੱਲ ਤੇ ਉੱਥੇ ਆ ਗਈ, ਜੋ ਪੁਲਿਸ ਕਹੇਗੀ ਉਹੀ ਹੋਏਗਾ, ਬਾਕੀ ਕੁਝ ਨਹੀਂ ਹੋਏਗਾ। ਇਹ ਡੀਜੀਪੀ ਸਾਹਿਬ ਵਧੀਆ ਅਫਸਰ ਸੀ, ਇਹੋ ਜਿਹੀ ਗੱਲ ਨਹੀਂ। ਮੈਂ ਐਸਐਸਪੀ ਵੇਲੇ ਵੀ ਇੱਥੇ ਨਾਲ ਰਿਹਾ ਨਾ, ਐਸਐਸਪੀ ਤੱਕ ਤੇ ਉਹ ਠੀਕ ਸੀ, ਪਰ ਡੀਜੀਪੀ ਬਣਨ ਤੋਂ ਬਾਅਦ ਤੇ ਇਹਨਾਂ ਨੇ ਕਿਹਾ ਵੀ ਬਸ ਹੁਣ ਮੈਂ ਹੀ ਮੈਂ, ਬਾਕੀ ਸਭ ਕੁਝ ਨਹੀਂ ਹੈਗਾ। ਜੋ ਮੈਂ ਕਰਤਾ ਉਹੀ ਸਹੀ ਹੋਏਗਾ, ਬਾਕੀ ਸਾਰਾ ਕੁਝ ਗਲਤ ਹੈ, ਜੋ ਤੁਹਾਡੇ ਸਾਹਮਣੇ ਸਾਰਾ ਕੁਝ ਦਿਖ ਰਿਹਾ ਇਹਦੇ ਬਾਰੇ।
ਨਹੀਂ ਭੁਪਿੰਦਰ ਜੀ, ਹੁਣ ਇਸ ਗੱਲ ਤੇ ਆਨੇ ਆ ਕਿਉਂਕਿ ਬਹੁਤ ਕੁਝ ਹੋ ਗਿਆ। ਜਲੰਧਰ ਦੇ ਵਿੱਚ FIR ਦਰਜ ਹੋ ਗਈ ਔਰ ਜੇ ਵਿਜੇਂਦਰ ਗੁਪਤਾ ਦੀ ਗੱਲ ਸੁਣੀਏ, ਉਹਦੇ 'ਚ ਉਹ ਸਿੱਧਾ ਪੰਜਾਬ ਸਰਕਾਰ ਤੇ punjab police ਦੇ ਉੱਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਹੈ। ਹੁਣ ਮੇਰਾ ਸਵਾਲ ਇਹ ਹੈ ਕਿ ਆਖਿਰਕਾਰ ਹੋ ਕੀ ਸਕਦਾ? ਵਿਧਾਨ ਸਭਾ ਨੇ, ਦਿੱਲੀ ਵਿਧਾਨ ਸਭਾ ਨੇ ਤਾਂ ਡਿਕਲੇਅਰ ਕਰ ਦਿੱਤਾ ਕਿ ਉਹ ਡਾਕਟਰਡ ਨਹੀਂ ਸੀ ਜਾਂ ਉਹਦੇ ਵਿੱਚ ਕੋਈ ਵੀ ਛੇੜਛਾੜ ਨਹੀਂ ਹੋਈ। ਉਹ ਕਹਿੰਦੇ ਕਿ ਅਸੀਂ ਫਰੇਮ ਟੂ ਫਰੇਮ ਉਹਨੂੰ ਦੇਖਿਆ ਆ, ਫੋਰੈਂਸਿਕ ਉਹਦੀ ਜਾਂਚ ਹੋਈ ਆ, ਰਿਪੋਰਟ ਉਹਦੀ ਆ ਗਈ ਹੈ। ਇੱਥੋਂ ਤੱਕ ਕਿ ਦਿੱਲੀ ਵਿਧਾਨ ਸਭਾ ਦੇ ਵਿੱਚ ਗੱਲ ਕੀ ਹੋਈ ਹੈ ਉਸ ਟਾਈਮ ਡਿਊਰੇਸ਼ਨ ਦੇ ਵਿੱਚ, ਉਹ ਵੀ ਉਹਨਾਂ ਨੇ ਲਿਖਤੀ ਜਾਰੀ ਕਰ ਦਿੱਤਾ ਹੈ। ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਔਰ ਉਹ ਉਹਨਾਂ ਦੇ ਮੁਤਾਬਿਕ ਆਤਿਸ਼ੀ ਨੇ ਉਹ ਗੱਲਾਂ ਆਖੀਆਂ ਨੇ ਉਹਨਾਂ ਦੇ ਮੁਤਾਬਿਕ। ਪਰ ਹੁਣ ਕਾਨੂੰਨੀ ਕਾਰਵਾਈ ਕਿਸ ਤਰ੍ਹਾਂ ਦੀ ਹੋ ਸਕਦੀ ਹੈ, ਆਪਾਂ ਇਹਦੇ ਤੇ ਆਉਂਦੇ ਹਾਂ, ਔਰ ਕਿਹਦੇ ਕਿਹਦੇ ਉੱਤੇ ਹੋ ਸਕਦੀ ਹੈ?
ਇਹ ਜਿਹੜਾ ਵੀ ਕਾਰਵਾਈ ਜਿਹੜਾ ਜਿੱਦਾਂ ਕਹਿੰਦੇ ਨਾ ਵੀ ਹੁਣ FIR ਤੇ ਆਈ ਨੇ, ਉਹ ਚ ਕੀ ਕੀ ਧਾਰਾ ਲਾਈ ਹੈ, ਜੋ ਜੋ ਕੁਝ ਲਾਇਆ, ਇਹ ਸਾਰਾ ਕੁਝ ਜਿਹੜਾ ਇਹਨਾਂ ਨੇ ਉੱਤੇ ਲਾਇਆ, ਉਹ ਸਾਰਾ ਕੁਝ ਇਹਨਾਂ ਤੇ ਲੱਗੇਗਾ। ਜੋ ਬਣਦਾ ਹੈ ਉਹ ਇਹਨਾਂ ਤੇ ਬਣਦਾ ਵੀ ਇਹ ਸਾਰਾ ਕੁਝ ਜੋ ਵੀ FIR ਦਰਜ ਕੀਤੀ ਹੈ, 248 BNS ਲਾਈ ਜਾਂ 49 ਲਾਈ ਜਾਂ ਕੀ ਲਾਈ, ਕੀ ਗੱਲਬਾਤ ਕੀਤੀ ਹੈ, ਇਹ ਤਾਂ ਹੁਣ FIR ਸਾਹਮਣੇ ਆਉਣ ਤੋਂ ਬਾਅਦ ਹੀ ਕਹਿ ਸਕਦੇ ਆ ਵੀ ਆਹ ਇਹਨਾਂ ਤੇ ਹੋਦਾ ਹੈ। FIR ਤੇ ਬਾਹਰ ਨਿਕਲਣ ਦਿੱਤੀ, FIR ਤੋਂ ਉੱਥੇ ਹੀ ਤੁਸੀਂ ਰੋਕ ਦਿੱਤੀ, ਨਹੀਂ ਤੇ ਨੈਟ ਤੇ ਚੜੀ ਹੋਈ ਅਸੀਂ ਤੁਹਾਨੂੰ ਪੜ੍ਹ ਕੇ ਦੱਸੀ ਹੈ ਵੀ ਆਹ ਗੱਲਬਾਤ ਹੈਗੀ ਹੈ। ਤੇ ਮੋਟਾ ਜਿਹਾ ਆਪਾਂ ਗੱਲ ਕਹਿ ਦਈਏ ਵੀ ਜੋ ਇਹਨਾਂ ਨੇ ਲਾਇਆ ਉਹ ਕਹਿੰਦਾ ਮਤਲਬ ਉਹਨਾਂ ਨੇ ਉਹੀ ਇਹਨਾਂ ਤੇ ਪਰਚਾ ਬਣਦਾ ਕਰਾਉਣਗੇ। ਹੁਣ ਗਾਂਹ ਇਹ ਸਾਰਾ ਇਹ ਇੱਕ ਜਾਂਚ ਕੀ ਹੁਣ ਜਾਂਚ ਤੇ ਸਾਰਾ ਕੁਝ ਹੋ ਗਿਆ, ਸਾਰਾ ਕੁਝ ਹੋ ਗਿਆ। ਹੁਣ ਗਾਂਹ ਅਗਲੀ ਕਾਰਵਾਈ ਜਿਹੜੀ ਉਹ ਜਿਹੜੇ ਦਿੱਲੀ ਦੇ ਸਪੀਕਰ ਨੇ ਵਿਜੇਂਦਰਾ ਜੀ, ਇਹ ਕੀ ਵਿਜੇਂਦਰ ਵਿਜੇਂਦਰ ਗੁਪਤਾ ਜੀ, ਉਹ ਹੁਣ ਜੋ ਉਹਨਾਂ ਨੇ ਲਿਖ ਕੇ ਭੇਜਣਾ ਉਹ ਤੇ ਗਾਂਹ ਅਗਲੀ ਕਾਰਵਾਈ ਕਰਦੇ ਕਿ ਨਹੀਂ ਕਰਦੇ।
ਵਿਜੇਂਦਰ ਗੁਪਤਾ।
ਫਿਲਹਾਲ ਤੇ ਸਰਕਾਰ ਤੇ ਸਾਡੀ punjab police ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ ਨਾ।
ਮੈਂ ਜਗਤਾਰ ਸਿੰਘ ਭੁੱਲਰ, ਜਿਹੜੇ ਸੀਨੀਅਰ ਪੱਤਰਕਾਰ ਨੇ, ਉਹਨਾਂ ਦੀ ਗੱਲ ਸੁਣਦਾ ਸੀ। ਉਹਨਾਂ ਨੇ ਬੜੇ ਠਰਮੇ ਨਾਲ ਇਹ ਗੱਲ ਜ਼ਰੂਰ ਆਖੀ ਹੈ ਔਰ ਉਹਨਾਂ ਦੀ ਗੱਲ ਕਿਤੇ ਨਾ ਕਿਤੇ ਵਾਜਬ ਵੀ ਲੱਗ ਰਹੀ ਹੈ ਕਿ ਇਹ ਲੜਾਈ ਦਿੱਲੀ ਦੀ ਸੀ, ਦਿੱਲੀ ਵਿਧਾਨ ਸਭਾ ਦੀ ਸੀ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦੀ ਸੀ। ਇਹ ਪੰਜਾਬ ਸਰਕਾਰ ਨੇ ਆਪਣੇ ਸਰ ਮੱਥੇ ਕਿਉਂ ਚੱਕ ਲਈ, ਇਹ ਨਹੀਂ ਸਮਝ ਆਇਆ।
ਪੰਜਾਬ ਸਰਕਾਰ ਨੇ ਚੱਕਣੀ ਨਹੀਂ ਜੀ। ਜੇ ਦਿੱਲੀ ਦਾ ਮੁੱਖ ਮੰਤਰੀ ਭਾਵੇਂ ਦਿੱਲੀਓਂ ਲੱਥ ਗਿਆ ਤੇ ਉਹਦਾ ਮੁੱਖ ਮੰਤਰੀ ਦੂਜੀ ਕਾਪੀ ਇੱਥੇ ਪੰਜਾਬ 'ਚ ਵੀ ਹੈਗੀ ਹੈ ਨਾ, ਤੇ ਨੈਚੁਰਲੀ ਗੱਲ ਹੈ ਫਿਰ ਪੰਜਾਬ ਨੇ ਮਸਲਾ ਤਾਂ ਹੀ ਚੁੱਕਿਆ ਵੀ ਜੇ ਅਸੀਂ ਉੱਥੇ ਮੁੱਖ ਮੰਤਰੀ ਨਹੀਂ ਤੇ ਕੋਈ ਨਹੀਂ, ਸਾਡਾ ਮੁੱਖ ਮੰਤਰੀ ਪੰਜਾਬ 'ਚ ਤੇ ਹੈਗਾ ਹੀ ਨਾ। ਫਿਰ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਕੇ, ਡੀਜੀਪੀ ਸਾਹਿਬ ਨੂੰ ਕਹਿ ਕੇ ਪਰਚਾ ਦਰਜ ਕਰਾਤਾ। ਗੱਲ ਤੇ ਹੁੰਦੇ ਤਾਂ ਮੈਂ ਤੇ ਅੱਗੇ ਕਹਿ ਕੇ ਹਟਿਆ ਗੱਲ ਪਹਿਲਾਂ ਕਿ ਮਸਲਾ ਦਿੱਲੀ ਦਾ, ਪਰਚਾ ਤੁਸੀਂ ਜਲੰਧਰ ਦਵਾ ਰਹੇ ਹੋ, ਕੋਈ ਗੱਲ ਬਣਦੀ ਤੇ ਹੈ ਨਹੀਂ। ਤੇ ਉਹ ਨਹੀਂ ਬਣਦੀ ਤਾਂ ਗੱਲ ਦਾ ਰਿਜ਼ਲਟ ਤੁਹਾਡੇ ਸਾਹਮਣੇ, ਫਿਰ ਉਹ ਸਾਰੇ ਪਾਸੇ ਪੁਲਿਸ ਸਵਾਲਾਂ ਦੇ ਘੇਰੇ ਤੇ ਆ ਗਈ ਨਾ, ਹੁਣ ਤੁਹਾਡੇ ਦਿਸਦਾ ਪਿਆ। ਜੇ ਕੱਲ ਪ੍ਰੈਸ ਮੀਡੀਆ ਸਵਾਲ ਪੁੱਛਦਾ ਪਿਆ ਡੀਜੀਪੀ ਸਾਹਿਬ ਨੂੰ, ਕਹਿੰਦੇ ਨੋ ਕਮੈਂਟਸ। ਤੇ ਜੇ ਪ੍ਰੈਸ ਮੀਡੀਆ ਤੇ ਤੁਸੀਂ ਪਰਚੇ ਦਿੰਦੇ ਪਏ ਹੋ, ਕਿੰਨੇ ਕੁ ਪਰਚੇ ਤੁਸੀਂ ਦਿਓ, ਕਿੰਨੇ ਕੀ ਕੀ ਕਰੀ ਜਾਂਦੇ ਪਏ ਹੋ ਕਿ ਪੁਲਿਸ ਇੱਥੋਂ ਪੁਲਿਸ ਦਾ ਫੇਲੀਅਰ ਹੀ ਨਜ਼ਰ ਆ ਰਿਹਾ। ਮੈਂ ਤੇ ਇੱਕ ਗੱਲ ਕਹਿਣਾ, ਜ਼ਿਆਦਾ ਕੁਝ ਜ਼ਿਆਦਾ ਘੁਮਾ ਕੇ ਗੱਲਾਂ, ਪੁਲਿਸ ਦਾ ਫੇਲੀਅਰ ਸਾਹਮਣੇ ਤੁਹਾਡੇ ਨਜ਼ਰ ਆ ਰਿਹਾ।
ਅੱਛਾ, ਪੁਲਿਸ ਦੇ ਫੇਲੀਅਰ ਦੀ ਤੁਸੀਂ ਗੱਲ ਕਰ ਰਹੇ ਹੋ। ਪਹਿਲਾਂ ਵੀ ਜਲੰਧਰ ਦੇ ਕਮਿਸ਼ਨਰ ਆਫ ਪੁਲਿਸ ਧੰਨਪ੍ਰੀਤ ਕੌਰ ਨੂੰ ਕਹਿੰਦੇ ਤਲਬ ਵੀ ਕੀਤਾ ਉੱਥੇ, ਉਹਨਾਂ ਦੇ ਉੱਤੇ ਸਵਾਲ ਵੀ ਉੱਠੇ। ਪਰ ਹੁਣ ਜਦੋਂ ਵਿਜੇਂਦਰ ਗੁਪਤਾ ਇਹ ਗੱਲ ਕਹਿੰਦੇ ਆ ਕਿ punjab police ਜਾਂ ਪੰਜਾਬ ਸਰਕਾਰ ਇਹਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਇਨਵੋਲਵਡ ਹੋਵੇ, ਤੇ ਉਦੋਂ ਫਿਰ ਕੀ ਸਮਝੀਏ ਕਿ ਕੀ punjab police ਦੇ ਜਿਹੜੇ ਪ੍ਰਧਾਨ ਨੇ, ਜਿਹੜੇ ਉਹਨਾਂ ਦੇ ਜਰਨੈਲ ਨੇ, ਜਿਹੜੇ ਕਮਿਸ਼ਨਰ ਨੇ ਸਾਡੇ, ਕੀ ਉਹਨਾਂ ਦੇ ਉੱਤੇ ਕੋਈ ਗਾਜ ਡਿੱਗਣ ਵਾਲੀ ਹੈ? ਕਿ ਐਸਐਸਪੀ ਦੇ ਉੱਤੇ ਕੋਈ ਗਾਜ ਡਿੱਗਣ ਵਾਲੀ ਹੈ? ਇਹ ਅਲਟੀਮੇਟਲੀ ਹੋਵੇਗਾ ਕੀ ਇਹਦੇ 'ਚ?
ਇਹਦੇ ਵਿੱਚ ਹੁਣ ਤੁਸੀਂ ਦੇਖੋ, ਥੋੜੇ ਦਿਨ ਪਹਿਲਾਂ ਤੁਸੀਂ ਸਾਰਿਆਂ ਨੇ ਸੁਣਿਆ ਕਿ ਡੀਜੀਪੀ ਸਾਹਿਬ ਨੂੰ ਤੇ ਕਮਿਸ਼ਨਰ ਪੁਲਿਸ ਨੂੰ ਦਿੱਲੀ ਬੁਲਾਇਆ ਗਿਆ ਪਰਚਾ ਤਾਂ ਤੁਸੀਂ ਦੇਖੋ ਵੀ ਸਵੇਰੇ ਗੱਲ ਹੋਈ ਤੇ ਤੁਸੀਂ ਅਗਲੇ ਦਿਨ ਸ਼ਾਮ ਨੂੰ ਵਿਦਇਨ 24 ਆਵਰ ਤੁਸੀਂ ਪਰਚਾ ਦੇ ਦਿੱਤਾ, ਤੇ ਹੁਣ ਤੁਹਾਡੇ ਕੋਲ ਸਵਾਲ ਦਾ ਜਵਾਬ ਦੇਣ ਨੂੰ ਮਤਲਬ ਜਵਾਬ ਨਹੀਂ ਹੈਗਾ, ਤੇ ਤੁਸੀਂ ਮੰਗਦੇ ਪਏ ਕਦੀ ਸਾਨੂੰ ਹਫ਼ਤੇ ਦਾ ਟਾਈਮ ਦਿੱਤਾ ਜਾਵੇ, ਕਦੀ 10 ਦਿਨ ਦਾ ਟਾਈਮ ਦਿੱਤਾ ਜਾਵੇ।
ਜੀ।
ਇਹ ਕਿਉਂ? ਇਹਦਾ ਮਤਲਬ ਇੱਥੋਂ ਹੈ ਕੁਛ ਦੇ ਵਿੱਚ ਪੰਜਾਬੀ ਚ ਕਹਦੀ ਵੀ ਦਾਲ ਚ ਕਾਲਾ ਤੇ ਹੈ ਜਿਹੜਾ ਤੁਸੀਂ ਟਾਈਮ ਮੰਗਦੇ ਵੀ ਹੋ। ਕਿੱਡਾ ਕੁ FIR ਤੁਸੀਂ ਦਿੱਤੀ, ਉਹ ਕਿਸ ਬਿਨਾ ਤੁਸੀਂ FIR ਦਿੱਤੀ? ਜੇ ਤੁਸੀਂ FIR ਦਰਜ ਕੀਤੀ, ਉਹ ਕਿਸ ਬਿਨਾ ਤੇ, ਕਿ ਕਿਹੜੇ ਜੁਰਮ ਤੇ ਤੁਸੀਂ ਲਾ ਕੇ ਦਰਜ ਕੀਤੀ ਹੈ ਜਿਹਦਾ ਤੁਸੀਂ ਹੁਣ ਜਵਾਬ ਮੰਗਦੇ ਹੋ, ਜਿਹਦਾ ਤੁਹਾਡੇ ਕੋਲ ਹੁਣ ਜਵਾਬ ਨਹੀਂ ਆ ਰਿਹਾ, ਜਿਹਦਾ ਜਵਾਬ ਦੇਣ ਨੂੰ ਤੁਸੀਂ 10 ਦਿਨ ਦਾ ਟਾਈਮ ਮੰਗਦੇ ਪਏ ਹੋ। ਮੈਂ ਕਹਿੰਦਾ ਇਹਦੇ ਨਾਲ ਤਾਂ ਮੁੱਖ ਮੰਤਰੀ ਪੰਜਾਬ ਚੰਗਾ, ਜੇ ਉਦੋਂ ਉਹਨੂੰ ਦਰਬਾਰ ਸਾਹਿਬ ਤੇ ਸਾਡੀ ਸਰਵਉੱਚ ਅਦਾਲਤ ਤੇ ਬੁਲਾਇਆ ਗਿਆ ਸੀ, ਉਹਨੇ ਜੇ 15 ਤਰੀਕ ਦਾ ਟਾਈਮ ਲਿਆ, ਉਹਨੇ 15 ਤਰੀਕ ਨੂੰ ਹੀ ਕਿਹਾ। ਜੇ ਉਹਨੇ 11 ਵਜੇ ਕਿਹਾ ਤੇ 11 ਵਜੇ ਕਿਹਾ, ਜੇ 12 ਵਜੇ ਕਿਹਾ 12 ਵਜੇ ਉਹ ਆਇਆ। ਕਹਿੰਦੇ ਚਾਹੇ ਪੰਜਾਬ ਦਾ ਮੁਲਕ ਦਾ ਰਾਸ਼ਟਰਪਤੀ ਆਇਆ, ਮੈਂ ਉਹਨੂੰ ਨਹੀਂ ਅਟੈਂਡ ਕਰਾਂਗਾ, ਪਹਿਲਾਂ ਮੈਂ ਇਹ ਅਟੈਂਡ ਕਰ ਲੂੰਗਾ। ਤੇ ਤੁਸੀਂ ਇੱਕ ਡੀਜੀਪੀ ਪੰਜਾਬ ਦਾ ਹੋ ਕੇ, ਪੰਜਾਬ ਦਾ ਮੁਖੀਆ ਪੁਲਿਸ ਦਾ, ਤੇ ਉਸ ਮੁਖੀਏ ਪੁਲਿਸ ਦੇ ਨੇ ਕਿਸੇ ਜੂਨੀਅਰ ਅਫਸਰ ਨੂੰ ਕਹਿ ਕੇ FIR ਦਰਜ ਕਰਾਈ ਹੋਵੇ, ਉਸ FIR ਦੇ ਜਵਾਬ ਵਾਸਤੇ ਦਿੱਲੀ ਬੁਲਾਇਆ ਗਿਆ ਹੋਵੇ, ਉਹਦੇ ਵਾਸਤੇ ਤੁਸੀਂ ਟਾਈਮ ਮੰਗਦੇ ਹੋ, ਕਿਉਂ? ਇਹਦੇ ਬਾਰੇ ਜਵਾਬ ਪੁੱਛਣੇ ਚਾਹੁੰਦੇ ਵੀ ਉਹਦੇ ਬਾਰੇ ਕਿਉਂ ਟਾਈਮ ਮੰਗਿਆ ਜਾਂਦਾ? ਕੀ ਤੁਹਾਡੇ ਕੋਲ ਉਸ ਚੀਜ਼ ਦਾ ਜਵਾਬ ਨਹੀਂ, ਜਾਂ ਤੁਸੀਂ FIR ਦਰਜ ਨਹੀਂ ਦਰਜ ਕੀਤੀ ਤਾਂ ਕਹਿ ਦਿਓ ਨਹੀਂ ਦਰਜ ਕੀਤੀ, ਜੇ ਕੀਤੀ ਤਾਂ ਫਿਰ ਦਿਓ ਜਵਾਬ ਉਹਦਾ। ਪ੍ਰੈਸ ਮੀਡੀਆ ਸਾਹਮਣੇ ਕਿਉਂ ਨਹੀਂ FIR ਆ ਰਹੀ? ਕਿਤੇ ਨਾ ਕਿਤੇ ਤਾਂ ਕੋਈ ਗੜਬੜ ਹੈਗੀ ਹੈ ਨਾ। ਉਹ ਜੋ ਤੁਹਾਡੇ ਸਾਹਮਣੇ ਆ ਰਹੀ, ਉਹਦਾ ਜਵਾਬ ਤੁਸੀਂ ਮੰਗ ਰਹੇ ਹੋ, ਉਹ ਜਵਾਬ ਕੋਈ ਮਿਲ ਨਹੀਂ ਰਿਹਾ ਸਾਨੂੰ।
ਨਹੀਂ, ਹੁਣ ਮੈਂ ਆਹੀ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਕਿ ਜੇ ਬਹੁਤ ਸਿੱਧੇ ਲੈਵਲ ਦੇ ਉੱਤੇ ਸਮਝਣਾ ਹੋਵੇ, ਅਗਲੀ ਕਾਰਵਾਈ ਕਿਵੇਂ ਦੀ ਹੋ ਸਕਦੀ ਹੈ, ਕਿਸ ਉੱਤੇ ਹੋ ਸਕਦੀ ਹੈ? ਜੇ ਪੁਲਿਸ ਦਾ ਨਾਮ ਵਿੱਚ ਆ ਰਿਹਾ ਤੇ ਪੁਲਿਸ ਤੇ ਕਿਵੇਂ ਦੀ ਹੋ ਸਕਦੀ ਹੈ, ਕਿਸੇ ਹੋਰ ਦਾ ਆ ਰਿਹਾ ਤੇ ਹੋਰ ਤੇ ਕਿਵੇਂ ਦੀ ਹੋ ਸਕਦੀ ਹੈ?
ਮੈਂ ਤੁਹਾਨੂੰ ਦੱਸਿਆ ਵੀ ਪੁਲਿਸ ਤੇ ਜਿਹੜੀ ਹੋਣੀ ਆ, ਉਹ ਗੱਲ ਭਈ FIR ਦੀ ਗੱਲ ਆ ਵੀ FIR ਹੀ ਨਹੀਂ ਅਜੇ ਇਹਨਾਂ ਦੱਸੀ, ਜੋ FIR ਤੇ ਇਹਨਾਂ ਨੇ ਲਾਈਆਂ ਧਾਰਾ ਉਹ ਹੀ ਇਹਨਾਂ ਤੇ ਲੱਗ ਸਕਦੀ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਸਾਈਬਰ ਕ੍ਰਾਈਮ ਤੇ ਜਿਹੜੇ ਥਾਣੇ 'ਚ ਪਰਚਾ ਦਾ ਮੇਨ ਤੇ ਉਹੀ ਦੋਸ਼ੀ ਪਾਏ ਜਾਣੇ ਨੇ, ਬਾਕੀ ਦੇ ਸਾਰੇ ਨਿਕਲ ਜਾਣੇ ਬਾਹਰ ਤੁਹਾਨੂੰ। ਉਹ ਮੈਂ ਤਾਂ ਇੱਕੋ ਗੱਲ ਲਾਸਟ ਪਹਿਲਾਂ ਵੀ ਕਹੀ ਸੀ, ਹੁਣ ਵੀ ਕਹਿੰਦਾ, ਫਸਣਾ ਥਾਣੇਦਾਰ ਹੀ ਥੱਲੇ ਵਾਲਾ ਆ ਕੇ, ਜਾਂ ਥਾਣੇਦਾਰ ਹੋਇਆ ਜਾਂ DSP ਜਾਂ PPS ਹੋਇਆ, ਇੰਸਪੈਕਟਰ ਜਾਂ SP, ਮੈਂ ਗੱਲ ਕਰਦਾ ਵੀ ਫਸਣੇ ਉਹੋ ਹੀ ਨੇ, ਬਾਕੀ ਸਾਰੇ ਨਿਕਲ ਜਾਣੇ ਬਾਹਰ।
ਠੀਕ ਹੈ, ਬਿਲਕੁਲ ਬਿਲਕੁਲ ਇਹ ਸਥਿਤੀ, ਪਰ ਹੁਣ ਵੇਖਣ ਦੀ ਲੋੜ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।